ਇਲਾਕੇ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਜਾਂਦੀ ਹੈ ਜਦੋਂ ਸਵੇਰੇ ਤੜਕਸਾਰ ਰਾਹ ਦੇ ਵਿੱਚੋਂ ਇੱਕ ਗਲਾ ਵੱਢੀ ਹੋਈ ਲਾਸ਼ ਮਿਲਦੀ ਹੈ। ਤਾਂ ਇੱਕ ਨੌਜਵਾਨ ਦੀ ਲਾਸ਼ ਸੀ ਜਿਹੜੀ ਕਿ ਸੜਕ ਦੇ ਕਿਨਾਰੇ ਤੇ ਪਈ ਸੀ, ਖੂਨ ਦੇ ਨਾਲ ਲੱਥਪੱਥ ਹੋਈ, ਜਿਸ ਦਾ ਗਲਾ ਜਿਹੜਾ ਉਹ ਵੱਢਿਆ ਹੁੰਦਾ। ਗਲੇ ਦੇ ਉੱਪਰ ਤੇਜ਼ਧਾਰ ਹਥਿਆਰ ਦੇ ਨਾਲ ਕਈ ਵਾਰ ਨੇ ਜਿਹੜੇ ਉਹ ਕੀਤੇ ਹੁੰਦੇ ਨੇ, ਜਿਸ ਕਰਕੇ ਇਸ ਨੌਜਵਾਨ ਦੀ ਮੌਤ ਹੋਈ ਵੀ ਹੁੰਦੀ ਹੈ। ਤਾਂ ਜਿਹੜਾ ਤਰਨ ਤਾਰਨ ਦਾ ਪੱਦੀ ਤੋਂ ਪੱਟੀ ਰੋਡ ਹੈ, ਤਾਂ ਉਸ ਰੋਡ ਦੇ ਉੱਪਰ ਇਹ ਲਾਸ਼ ਮਿਲੀ ਆ। ਖੂਨ ਦੇ ਨਾਲ ਲੱਥਪੱਥ ਹੋਈ ਵੀ ਇਹ ਲਾਸ਼ ਸੀ, ਜਿਸ ਦਾ ਗਲਾ ਜਿਹੜਾ ਉਹ ਵੱਢਿਆ ਹੁੰਦਾ। ਤਾਂ ਰਾਹਗੀਰਾਂ ਦੇ ਵੱਲੋਂ ਜਦੋਂ ਇਸ ਲਾਸ਼ ਨੂੰ ਦੇਖਿਆ ਜਾਂਦਾ ਹੈ ਤਾਂ ਰਾਹਗੀਰ ਨੇ ਜਿਹੜੇ ਉਹ ਵੀ ਦੇਖ ਕੇ ਡਰ ਜਾਂਦੇ ਨੇ, ਕਿਉਂਕਿ ਲਾਸ਼ ਦਾ ਕਾਫੀ ਜ਼ਿਆਦਾ ਬੁਰਾ ਹਾਲ ਹੈ ਜਿਹੜਾ ਉਹ ਕੀਤਾ ਹੁੰਦਾ। ਤਾਂ ਜਿਵੇਂ ਹੀ ਰਾਹਗੀਰ ਉਸ ਲਾਸ਼ ਨੂੰ ਦੇਖਦੇ ਨੇ ਤਾਂ ਰਾਹਗੀਰ ਪੁਲਿਸ ਨੂੰ ਇਤਲਾਹ ਕਰਦੇ ਨੇ। ਪੁਲਿਸ ਹੈ ਜਿਹੜੀ ਉਹ ਮੌਕੇ ਦੇ ਉੱਪਰ ਪਹੁੰਚਦੀ ਆ, ਘਟਨਾਗ੍ਰਸਤ ਜਗ੍ਹਾ ਦਾ ਜਾਇਜ਼ਾ ਲੈਂਦੀ ਆ। ਤਾਂ ਕੁਝ ਹੀ ਦੂਰੀ ਤੋਂ ਇੱਕ ਕਿਰਚ ਮਿਲਦੀ ਆ, ਜਿਸ ਕਿਰਚ ਦੇ ਨਾਲ ਇਸ ਮੁੰਡੇ ਦਾ ਕਤਲ ਕੀਤਾ ਗਿਆ ਸੀ। ਤਾਂ ਹੁਣ ਸ਼ੱਕ ਇਹ ਜਤਾਇਆ ਜਾ ਰਿਹਾ ਕਿ ਜਾਂ ਤਾਂ ਕਿਸੇ ਨੇ ਪੁਰਾਣੀ ਰੰਜਿਸ਼ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਫਿਰ ਕੋਈ ਲੁੱਟ ਖੋਹ ਦੀ ਵਾਰਦਾਤ ਆ ਜਿਹੜੀ ਉਹ ਵੀ ਹੋ ਸਕਦੀ ਆ, ਕਿਉਂਕਿ ਸਵੇਰੇ ਤੜਕਸਾਰ ਸੜਕ ਦੇ ਕਿਨਾਰੇ ਇਸ ਮੁੰਡੇ ਦੀ ਲਾਸ਼ ਮਿਲੀ ਆ, ਜਿਸ ਦਾ ਗਲਾ ਜਿਹੜਾ ਉਹ ਵੱਢਿਆ ਹੁੰਦਾ। ਤਾਂ ਤੇਜ਼ਧਾਰ ਹਥਿਆਰ ਦੇ ਨਾਲ ਇਸ ਮੁੰਡੇ ਦੀ ਗਰਦਨ ਦੇ ਉੱਪਰ ਕਈ ਵਾਰ ਨੇ ਜਿਹੜੇ ਉਹ ਕੀਤੇ ਹੁੰਦੇ ਨੇ। ਤਾਂ ਜਿਵੇਂ ਹੀ ਲਾਸ਼ ਨੂੰ ਦੇਖਿਆ ਜਾਂਦਾ ਤਾਂ ਇਲਾਕੇ ਦੇ ਵਿੱਚ ਸਨਸਨੀ ਆ ਜਿਹੜੀ ਉਹ ਫੈਲ ਜਾਂਦੀ ਹੈ। ਲੋਕ ਨੇ ਜਿਹੜੇ ਉਹ ਡਰ ਜਾਂਦੇ ਨੇ, ਕਿਉਂਕਿ ਲਾਸ਼ ਦਾ ਕਾਫੀ ਜ਼ਿਆਦਾ ਬੁਰਾ ਹਾਲ ਹੈ ਜਿਹੜਾ ਉਹ ਕੀਤਾ ਹੋਇਆ ਸੀ। ਲਾਸ਼ ਦਾ ਗਲਾ ਵੱਢਿਆ ਹੋਇਆ ਸੀ, ਤੇਜ਼ਧਾਰ ਹਥਿਆਰ ਦੇ ਨਾਲ ਇਸ ਨੌਜਵਾਨ ਦੀ ਗਰਦਨ ਦੇ ਉੱਪਰ ਕਈ ਵਾਰ ਨੇ ਜਿਹੜੇ ਉਹ ਕੀਤੇ ਹੁੰਦੇ ਨੇ। ਤਾਂ ਹੁਣ ਸ਼ੱਕ ਜਤਾਇਆ ਜਾ ਰਿਹਾ ਕਿ ਜਾਂ ਤਾਂ ਫਿਰ ਪੁਰਾਣੀ ਰੰਜਿਸ਼ ਦੇ ਚੱਲਦੇ ਕਤਲ ਹੋਇਆ ਜਾਂ ਫਿਰ ਕਿਸੇ ਲੁੱਟ ਖੋਹ ਦੀ ਵਾਰਦਾਤ ਹੋ ਸਕਦੀ ਹੈ ਕਿ ਲੁੱਟ ਖੋਹ ਦੀ ਨੀਅਤ ਦੇ ਨਾਲ ਇਸ ਮੁੰਡੇ ਦਾ ਕਤਲ ਕੀਤਾ ਹੋ ਗਿਆ। ਤਰਨ ਤਾਰਨ ਦੇ ਪੱਦੀ ਤੋਂ ਪੱਟੀ ਰੋਡ ਦਾ ਇਹ ਮਾਮਲਾ ਹੈ, ਜਿੱਥੇ ਸਵੇਰੇ ਤੜਕਸਾਰ ਇੱਕ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਆ। ਲਾਸ਼ ਦਾ ਗਲਾ ਜਿਹੜਾ ਉਹ ਵੱਢਿਆ ਹੁੰਦਾ। ਤਾਂ ਪੁਲਿਸ ਦੇ ਵੱਲੋਂ ਹੁਣ ਇਲਾਕੇ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਹਲੇ ਤੱਕ ਇਸ ਨੌਜਵਾਨ ਦੀ ਕੋਈ ਵੀ ਪਛਾਣ ਹੈ ਜਿਹੜੀ ਉਹ ਨਹੀਂ ਹੋਈ।
ਨੇ ਆ ਕੇ ਦੱਸਿਆ ਜੀ ਵੀ ਜਿਹੜਾ ਹਾਈਵੇ ਦੇ ਨਾਲ 50 ਕੁ ਮੀਟਰ ਅੱਗੇ ਜਾ ਕੇ ਨਾ ਤੇ ਕੱਚੀ ਸੜਕ ਜਾਂਦੀ ਹੈ, ਉਹਦੇ ਉੱਪਰ ਇੱਕ ਡੈੱਡ ਬੋਡੀ ਪਈ ਹੈਗੀ। ਤੇ ਡੈੱਡ ਬੋਡੀ ਆ ਕੇ ਦੇਖੀ ਗਈ ਸਾਰਿਆਂ ਨੇ ਇੱਥੇ, ਤੇ ਉਹ ਸਰਦਾਰ ਲੜਕਾ ਹੈਗਾ, ਯੰਗ ਲੜਕਾ ਹੈਗਾ ਬਿਲਕੁਲ, ਤੇ ਉਹਦੀ ਪਾਕਟਸ ਵਗੈਰਾ 'ਚ ਕੁਝ ਨਹੀਂ ਹੈਗਾ, ਨਾ ਕੋਈ ਮੋਬਾਈਲ ਹੈਗੀ, ਨਾ ਕੋਈ ਇਹੋ ਜਿਹੀ ਆਇਡੈਂਟੀਟੀ ਹੈ ਜਿਸ 'ਚ ਸਾਨੂੰ ਪਤਾ ਲੱਗੇ ਵੀ ਕਿੱਥੇ ਦਾ ਹੈਗਾ ਤੇ ਕੀ ਨਾਮ ਹੈ ਇਹਦਾ। ਫਿਰ ਵੀ ਜਿਹੜੇ ਤਿੰਨ ਚਾਰ ਕਾਗਜ਼ ਮਿਲੇ ਨੇ, ਉਹਦੇ ਵਿੱਚ ਐਂ ਲੱਗਦਾ ਹੈਗਾ ਜਿਵੇਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਹੈਗਾ। ਸਵਿੱਚਾਂ ਦੇ ਭਾਅ ਵਗੈਰਾ ਲਿਖੇ ਨੇ ਤੇ ਉਹ ਲਿਖਿਆ ਵੀ ਹਾਂ ਵੀ ਕਿੰਨੇ ਕਿੰਨੇ ਸਵਿੱਚ ਕਿਹਦੇ ਚਾਹੀਦੇ ਨੇ। ਸੋ ਹੁਣ ਸਭ ਤੋਂ ਮੇਨ ਪ੍ਰੋਬਲਮ ਸਾਨੂੰ ਇਹ ਹੈ ਕਿ ਪਹਿਲੇ ਆਪਾਂ ਇਹਦੀ ਆਇਡੈਂਟੀਫਿਕੇਸ਼ਨ ਕਰਦੇ ਹੈਗੇ ਆ ਵੀ ਕਿੱਥੇ ਦਾ ਰਹਿਣ ਵਾਲਾ, ਤੇ ਉਸ ਤੋਂ ਬਾਅਦ ਅੱਗੇ ਪਤਾ ਲੱਗੇਗਾ ਵੀ ਇਹਦੇ ਨਾਲ ਹੋਇਆ ਕੀ ਹੈ, ਵੀ ਕੋਈ ਮੋਟਰਸਾਈਕਲ ਸੀਗਾ, ਕੋਈ ਸਕੂਟਰ ਸੀਗਾ, ਕੋਈ ਸਾਈਕਲ ਸੀ ਕਿ ਨਹੀਂ ਸੀਗਾ।
ਕਿਹੜਾ ਇਲਾਕਾ ਸਰ, ਕਿਹੜਾ ਏਰੀਆ?
ਇਹ ਸਦਰ ਤਰਨਤਾਰਨ ਚ ਪਿੱਦੀ ਪਿੰਡ ਪੈਂਦਾ ਹੈਗਾ।
ਸਰ, ਕੁਝ ਲੱਗਦਾ ਕਿ ਚਾਕੂ ਨਾਲ ਦੇ ਵਾਰ ਕੀਤੇ ਗਏ
ਹਾਂਜੀ। ਨਹੀਂ, 100% ਇਹੀ ਲੱਗਦਾ ਹੈਗਾ ਜਿਸ ਤਰ੍ਹਾਂ ਬੋਡੀ ਦੇਖੀਏ। ਚਲੋ ਬਾਕੀ ਸਾਰੇ ਡਾਕਟਰ ਦੱਸਣਗੇ ਵੀ ਐਜ਼ ਜਿੰਨਾ ਕੁ ਐਕਸਪੀਰੀਅੰਸ ਹੈਗਾ ਉਸ 'ਚ ਇਹ ਲੱਗਦਾ ਕਿ ਗਲਾ ਰੋਂਦਾ ਹੈਗਾ, ਤਾਂ ਉਹਦੇ ਨਾਲ ਮੌਕੇ 'ਤੇ ਉਹਦਾ ਕਵਰ ਵੀ ਮਿਲ ਗਿਆ ਚਾਕੂ ਦਾ। ਚਾਕੂ ਵੀ ਅਸੀਂ ਰਿਕਵਰ ਕਰ ਲਿਆ ਨਾਲ ਦੇ ਖੇਤਾਂ ਦੇ ਵਿੱਚੋਂ।
ਤੇ ਹੁਣ ਸਾਡੀ ਫੋਰੈਂਸਿਕਸ ਟੀਮ ਆਈ ਹੈ, ਫੋਰੈਂਸਿਕਸ ਟੀਮ ਨੂੰ ਅਸੀਂ ਸਾਰਾ ਕੁਝ ਦੇ ਦਿੱਤਾ ਤੇ ਜੋ ਜਿਸ ਤਰ੍ਹਾਂ ਦਾ ਹੋਏਗਾ, ਮੇਨ ਸਾਨੂੰ ਇਹ ਹੈ ਵੀ ਪਤਾ ਲੱਗੇ ਵੀ ਇਹ ਹੈ ਕਿੱਥੇ ਦਾ ਬੰਦਾ। ਸੋ ਅਸੀਂ ਸਾਰੇ ਪਿੰਡਾਂ ਦੇ ਵਿੱਚ, ਸਾਰੇ ਪੰਚਾਇਤਾਂ ਦੇ ਸਾਡੇ ਕੋਲ ਨੰਬਰ ਹੈਗੇ ਨੇ, WhatsApp group ਬਣਿਆ ਹੋਇਆ, ਉਹਨਾਂ 'ਚ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਤੇ ਨਾਲ ਫਿਰ ਜਿਹੜੇ ਨਾਲ ਦੇ ਕੋਈ ਮਕਾਨ 'ਚ ਜਾਂ ਦੁਕਾਨ 'ਚ ਕੰਮ ਚੱਲ ਰਿਹਾ ਬਿਜਲੀ ਦਾ ਉਹ, ਤੇ ਜਾਂ ਫਿਰ ਦੁਕਾਨਾਂ ਅਸੀਂ ਕਰ ਲਈਏ। ਸੋ ਇਹ ਕਲੀਅਰ ਹੋਣਾ ਜ਼ਰੂਰੀ ਵੀ ਇਹ ਹੈ ਕਿੱਥੇ ਦਾ ਜੀ।